ਪੰਜਾਬ ਸਰਕਾਰ ਨੇ ਹੀ ਟ੍ਰਿਪ ਦਾ ਸਾਨੂੰ 6th class ਨੂੰ ਮੈਂ ਲੈ ਕੇ ਗਈ, NIS ਦੇ ਵਿੱਚ ਲੈ ਕੇ ਗਈ ਤੇ ਉਹ ਬੱਚੇ ਬਹੁਤ ਖੁਸ਼ ਹੋਏ ਉੱਥੇ ਦੇਖ ਕੇ ਕਿ ਸਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੀ। ਹੁਣ ਜਿਹੜੀ ਪਹਿਲਾ ਮਿੱਥ ਸੀਗੀ ਕਿ ਹਾਂ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਨਹੀਂ ਹੁੰਦੀ, ਹੁਣ ਬਹੁਤ ਜ਼ਿਆਦਾ ਵਧੀਆ ਪ੍ਰਾਈਵੇਟ ਸਕੂਲਾਂ ਨੂੰ ਇਹ ਮਾਤ ਕਰ ਰਹੇ ਹੈ। ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਇੱਥੇ ਜਿਹੜੇ ਟੀਚਰਸ ਹੈ ਬਹੁਤ ਜ਼ਿਆਦਾ ਪੜ੍ਹੇ ਲਿਖੇ ਤੇ ਬਹੁਤ ਜ਼ਿਆਦਾ ਉਹਨਾਂ ਦੀ ਕੁਆਲੀਫਿਕੇਸ਼ਨ ਬਹੁਤ ਹਾਈ ਹੁੰਦੀ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਹੈ। ਪੇਰੈਂਟਸ, ਟੀਚਰ ਤੇ ਬੱਚੇ ਜੇ ਤਿੰਨੋਂ ਮਿਲ ਕੇ ਆਪਸ ਦੇ ਵਿੱਚ ਕੰਮ ਕਰਾਂਗੇ ਤਾਂ ਅਸੀਂ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦੇ ਸਕਦੇ ਹਾਂ, ਉਹਨਾਂ ਨੂੰ ਇੰਨੀ ਮੋਰਲ ਐਜੂਕੇਸ਼ਨ ਦੇ ਸਕਦੇ ਹਾਂ ਕਿ ਉਹ ਵੱਡੇ ਹੋ ਕੇ ਇੱਕ ਵਧੀਆ ਨਾਗਰਿਕ ਬਣ ਸਕਣ।